ਉਹ ਵਕਤ ਵੀ ਸਿੱਖਾਂ ਤੇ ਆਇਆ ਜਦੋਂ ਉਹਨਾਂ ਨੂੰ ਆਪਣਿਆਂ ਘਰਿਆਂ ਤੋਂ ਬਾਹਰ ਜੰਗਲਾਂ ਤੇ ਬੇਲਿਆਂ ਵਿੱਚ ਰਹਿਣਾ ਪਿਆ। ਉਸ ਵੇਲੇ ਜਦੋਂ ਉਹਨਾਂ ਨੂੰ ਕੋਈ ਸਮਾਂ ਮਿਲਦਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪਾਠ ਕਰਦੇ। ਉਹ ਫਿਰ ਸਾਰੇ ਉਸ ਥਾਂ ਤੇ ਇਕੱਠੇ ਹੋ ਕੇ ਮਹਾਰਾਜ ਦੇ ਦੁਆਲੇ ਬੈਠਦੇ ਸਨ। ਤੇ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਜੇ ਆਪਣੇ ਵਰਗੇ ਹੁੰਦੇ, ਉਹ ਪਹਿਲਾਂ ਕੰਧਾਂ ਲੱਭਦੇ ਵੀ ਆਪਾਂ ਕਿੱਥੇ ਢੋਅ ਲਾ ਕੇ ਬਹਿਣਾ, ਤੇ ਜੰਗਲਾਂ ਬੇਲਿਆਂ ਤੇ ਕੰਧਾਂ ਹੁੰਦੀਆਂ ਨਹੀਂ, ਫਿਰ ਤਾਂ ਸਿੱਖ ਗੁਰੂ ਦੇ ਨੇੜੇ ਹੀ ਨਾ ਆਉਂਦਾ। ਜਿਹਨੂੰ ਕੋਈ ਮੁਸ਼ਕਲ ਹੈ, ਠੀਕ ਹੈ, ਉਹ ਢਾਰਸ ਲਾ ਕੇ ਬਹਿ ਜਾਏ, ਪਰ ਇੱਥੇ ਵਿਧਾਨ ਕੀ ਹੈ ਵੀ ਚੌਂਕੜਾ ਲਾ ਕੇ ਸਤਰਕ ਹੋ ਕੇ ਮਹਾਰਾਜ ਦੀ ਹਜ਼ੂਰੀ 'ਚ ਬਹਿਣਾ। ਕਿਉਂਕਿ ਵੇਖੋ, ਜਿਨ੍ਹਾਂ ਪਿਆਰਿਆਂ ਦੀ ਯਾਦ ਵਿੱਚ ਆਪਾਂ ਜੁੜਨਾ ਨਾ, ਉਹਨਾਂ ਨੂੰ ਜਦੋਂ